ਵਿਆਹ ਦੀ ਪਹਿਲੀ ਰਾਤ ਜਦੋਂ ਮੈਂ ਆਪਣੇ ਬੈੱਡਰੂਮ ਵਿੱਚ ਜਾ ਰਿਹਾ ਸੀ ਤਾਂ ਮੇਰੀ ਮਾਂ ਨੇ ਆਖਿਆ, "ਤੇਰੀ ਵਹੁਟੀ ਹਜੇ ਛੋਟੀ ਹੈ, ਉਸ ਨੂੰ ਵੱਡੀ ਹੋਣ ਵਿੱਚ ਹਜੇ ਦੋ ਸਾਲ ਲੱਗਣਗੇ, ਇਸ ਲਈ ਉਸ ਨੂੰ ਹੱਥ ਵੀ ਨਾ ਲਾਈਂ, ਮੈਂ ਤੈਨੂੰ ਸਹੁੰ ਦਿੰਦੀ ਹਾਂ।" ਵਿਆਹ ਦੇ ਛੇ ਮਹੀਨਿਆਂ ਬਾਅਦ ਇੱਕ ਦਿਨ ਮੇਰੀ ਵਹੁਟੀ ਮੇਰੇ ਬਹੁਤ ਨੇੜੇ ਆ ਗਈ। ਮੈਂ ਆਪਣੇ ਆਪ ਨੂੰ ਰੋਕ ਨਾ ਸਕਿਆ ਅਤੇ ਉਸ ਰਾਤ। ਪਿੰਡ ਵਿੱਚ ਇੱਕ ਵੱਡੀ ਜਿਹੀ ਹਵੇਲੀ ਵਰਗਾ ਘਰ ਸੀ, ਜਿੱਥੇ ਅੰਜਨਾ ਦੇਵੀ ਰਹਿੰਦੀ ਸੀ। ਅੰਜਨਾ ਦੇਵੀ ਦੀ ਉਮਰ ਛਪੰਜਾ ਸਾਲ ਸੀ। ਉਹ ਆਪਣੇ ਦੋ ਬੱਚਿਆਂ ਨਾਲ ਰਹਿੰਦੀ ਸੀ, ਇੱਕ ਬੇਟਾ ਕੇਸ਼ਵ ਅਤੇ ਇੱਕ ਬੇਟੀ ਰਿਆ। ਪਰ ਉਸ ਘਰ ਵਿੱਚ ਇੱਕ ਹੋਰ ਵਿਅਕਤੀ ਵੀ ਸੀ, ਜਿਸਦਾ ਨਾਂ ਸੀ ਰਣਵੀਰ। ਰਣਵੀਰ ਅੰਜਨਾ ਦੇਵੀ ਦਾ ਮਤਰੇਆ ਬੇਟਾ ਸੀ। ਅੰਜਨਾ ਦੇ ਪਤੀ ਹੁਣ ਇਸ ਦੁਨੀਆ ਵਿੱਚ ਨਹੀਂ ਸਨ। ਰਣਵੀਰ ਦੇ ਪਿਤਾ ਜੀ ਇੱਕ ਨੇਕ ਅਤੇ ਇਮਾਨਦਾਰ ਇਨਸਾਨ ਸਨ। ਉਨ੍ਹਾਂ ਨੇ ਆਪਣੀ ਮੌਤ ਤੋਂ ਪਹਿਲਾਂ ਸਾਰੀ ਜਾਇਦਾਦ ਰਣਵੀਰ ਦੇ ਨਾਂ ਕਰ ਦਿੱਤੀ ਸੀ, ਕਿਉਂਕਿ ਰਣਵੀਰ ਹੀ ਸੀ ਜਿਸ ਨੇ ਉਨ੍ਹਾਂ ਦੇ ਬੁਢਾਪੇ ਵਿੱਚ ਉਨ੍ਹਾਂ ਦਾ ਹਰ ਸੁੱਖ-ਦੁੱਖ ਸਾਂਝਾ ਕੀਤਾ ਸੀ। ਇਹ ਗੱਲ ਅੰਜਨਾ ਨੂੰ ਕਦੇ ਹਜ਼ਮ ਨਹੀਂ ਹੋਈ। ਉਹ ਅੰਦਰੋਂ-ਅੰਦਰ ਰਣਵੀਰ ਨੂੰ ਨਫ਼ਰਤ ਕਰਨ ਲੱਗੀ, ਪਰ ਬਾਹਰੋਂ ਸਭ ਕੁਝ ਠੀਕ-ਠਾਕ ਦਿਖਾਉਣ ਦੀ ਕੋਸ਼ਿਸ਼ ਕਰਦੀ ਰਹੀ। ਰਣਵੀਰ ਸੁਭਾਅ ਦਾ ਸ਼ਾਂਤ ਮੁੰਡਾ ਸੀ, ਮਿਹਨਤੀ ਅਤੇ ਬਹੁਤ ਪੜ੍ਹਿਆ-ਲਿਖਿਆ ਵੀ ਸੀ। ਉਸ ਨੇ ਕਦੇ ਅੰਜਨਾ ਨਾਲ ਕੋਈ ਸਵਾਲ ਨਹੀਂ ਕੀਤਾ। ਉਹ ਜਾਣਦਾ ਸੀ ਕਿ ਉਸਦੀ ਮਾਂ ਉਸ ਨੂੰ ਕਦੇ ਆਪਣਾ ਨਹੀਂ ਸਮਝੇਗੀ। ਫਿਰ ਵੀ ਉਸ ਨੇ ਘਰ ਨਹੀਂ ਛੱਡਿਆ, ਕਿਉਂਕਿ ਇਹੀ ਉਸਦੇ ਪਿਤਾ ਜੀ ਦਾ ਆਖਰੀ ਸੁਪਨਾ ਸੀ ਕਿ ਸਾਰਾ ਪਰਿਵਾਰ ਇਕੱਠਾ ਰਹੇ। ਅੰਜਨਾ ਦਾ ਬੇਟਾ ਕੇਸ਼ਵ ਪੜ੍ਹਾਈ ਵਿੱਚ ਬਹੁਤ ਚੰਗਾ ਸੀ। ਕਾਲਜ ਦੌਰਾਨ ਉਸਦੀ ਮੁਲਾਕਾਤ ਇੱਕ ਕੁੜੀ ਨਾਲ ਹੋਈ, ਜਿਸ ਦਾ ਨਾਂ ਸੀ ਸਨੇਹਾ। ਸਨੇਹਾ ਇੱਕ ਸਿੱਧੀ-ਸਾਦੀ, ਸੰਸਕਾਰੀ ਕੁੜੀ ਸੀ। ਉਹ ਦੇਖਣ ਵਿੱਚ ਬਹੁਤ ਸੋਹਣੀ ਸੀ। ਜੋ ਵੀ ਉਸ ਨੂੰ ਦੇਖਦਾ, ਉਸ ਦਾ ਦੀਵਾਨਾ ਹੋ ਜਾਂਦਾ। ਕੇਸ਼ਵ ਨੂੰ ਵੀ ਸਨੇਹਾ ਪਹਿਲੀ ਨਜ਼ਰ ਵਿੱਚ ਹੀ ਪਸੰਦ ਆ ਗਈ। ਫਿਰ ਹੌਲੀ-ਹੌਲੀ ਦੋਹਾਂ ਦੀ ਗੱਲਬਾਤ ਸ਼ੁਰੂ ਹੋਈ ਅਤੇ ਇਸ ਦੌਰਾਨ ਦੋਹਾਂ ਨੂੰ ਪਿਆਰ ਹੋ ਗਿਆ। ਕੇਸ਼ਵ ਨੇ ਇਹ ਗੱਲ ਆਪਣੀ ਮਾਂ ਅੰਜਨਾ ਨੂੰ ਦੱਸੀ ਅਤੇ ਆਖਿਆ, "ਮਾਂ! ਮੈਂ ਸਿਰਫ਼ ਇੱਕ ਸਾਲ ਲਈ ਲੰਡਨ ਜਾ ਰਿਹਾ ਹਾਂ, ਪੜ੍ਹਾਈ ਪੂਰੀ ਕਰਨ। ਵਾਪਸ ਆਉਂਦਿਆਂ ਹੀ ਮੈਂ ਸੁਨੇਹਾ ਨਾਲ ਵਿਆਹ ਕਰਵਾਵਾਂਗਾ।" ਅੰਜਨਾ ਨੇ ਆਖਿਆ, "ਠੀਕ ਹੈ ਬੇਟਾ, ਮੈਂ ਤੇਰੇ ਵਾਪਸ ਆਉਣ ਤੱਕ ਇੰਤਜ਼ਾਰ ਕਰਾਂਗੀ।" ਫਿਰ ਕੇਸ਼ਵ ਚਲਾ ਗਿਆ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕੁਝ ਮਹੀਨਿਆਂ ਵਿੱਚ ਸੁਨੇਹਾ ਦੀ ਮਾਂ ਦੀ ਮੌਤ ਹੋ ਗਈ। ਘਰ ਵਿੱਚ ਉਸਦੀ ਭਾਬੀ ਨੇ ਸਨੇਹਾ ਨੂੰ ਤਾਅਨੇ ਮਾਰਨੇ ਸ਼ੁਰੂ ਕਰ ਦਿੱਤੇ। ਭਾਬੀ ਨੇ ਸਿੱਧੇ-ਸਿੱਧੇ ਧਮਕੀ ਦਿੱਤੀ, "ਜਾਂ ਤਾਂ ਵਿਆਹ ਕਰਵਾ ਲੈ, ਨਹੀਂ ਤਾਂ ਅਸੀਂ ਤੈਨੂੰ ਘਰ ਵਿੱਚੋਂ ਕੱਢ ਦਿਆਂਗੇ।"
ਡਰੀ-ਸਹਿਮੀ ਸਨੇਹਾ ਨੇ ਆਪਣੇ ਹਾਲਾਤ ਕਿਸੇ ਨੂੰ ਨਹੀਂ ਦੱਸੇ। ਇੱਧਰ ਅੰਜਨਾ ਨੂੰ ਜਿਵੇਂ ਹੀ ਇਸ ਗੱਲ ਦੀ ਖ਼ਬਰ ਲੱਗੀ, ਉਸਨੇ ਤੁਰੰਤ ਇੱਕ ਚਾਲ ਚੱਲੀ। ਉਸਨੇ ਰਣਵੀਰ ਨੂੰ ਆਖਿਆ, "ਤੂੰ ਹੁਣ ਵੱਡਾ ਹੋ ਗਿਆ ਹੈਂ। ਇੱਕ ਕੁੜੀ ਹੈ ਜੋ ਬਹੁਤ ਮੁਸੀਬਤ ਵਿੱਚ ਹੈ। ਮੈਂ ਉਸ ਨੂੰ ਇਸ ਘਰ ਦੀ ਵਹੁਟੀ ਬਣਾਉਣਾ ਚਾਹੁੰਦੀ ਹਾਂ। ਤੈਨੂੰ ਸਿਰਫ਼ ਉਸ ਨਾਲ ਵਿਆਹ ਕਰਵਾਉਣਾ ਹੈ, ਕੋਈ ਸਵਾਲ ਨਹੀਂ ਪੁੱਛਣਾ।" ਰਣਵੀਰ ਨੇ ਕਦੇ ਅੰਜਨਾ ਜੀ ਦੀ ਕਿਸੇ ਗੱਲ ਦਾ ਵਿਰੋਧ ਨਹੀਂ ਸੀ ਕੀਤਾ, ਤਾਂ ਅੱਜ ਕਿਵੇਂ ਕਰਦਾ? ਉਸਨੇ ਸਿਰ ਝੁਕਾ ਲਿਆ। ਵਿਆਹ ਦੀ ਰਾਤ ਸਨੇਹਾ ਨੂੰ ਦੱਸਿਆ ਗਿਆ ਕਿ ਉਸ ਦਾ ਪਤੀ ਕੇਸ਼ਵ ਨਹੀਂ, ਰਣਵੀਰ ਹੈ। ਇਹ ਸੁਣ ਕੇ ਸਨੇਹਾ ਦਾ ਚਿਹਰਾ ਪੀਲਾ ਪੈ ਗਿਆ। ਉਹ ਡਰ ਅਤੇ ਗੁੱਸੇ ਨਾਲ ਭਰ ਗਈ। ਅੰਜਨਾ ਜੀ ਨੇ ਉਸ ਨੂੰ ਰਣਵੀਰ ਦੀਆਂ ਬੁਰਾਈਆਂ ਭਰ-ਭਰ ਕੇ ਸੁਣਾਈਆਂ। ਉਸ ਨੇ ਆਖਿਆ, "ਉਹ ਪਾਗਲ ਹੈ, ਜਾਨਵਰ ਹੈ, ਔਰਤਾਂ ਦੀ ਇੱਜ਼ਤ ਨਹੀਂ ਕਰਦਾ, ਤੇਰੀ ਜ਼ਿੰਦਗੀ ਬਰਬਾਦ ਹੋ ਜਾਊ।" ਇਹ ਸਭ ਸੁਣ ਕੇ ਸਨੇਹਾ ਬਹੁਤ ਜ਼ਿਆਦਾ ਡਰ ਗਈ। ਸਨੇਹਾ ਰਣਵੀਰ ਦੇ ਨੇੜੇ ਨਹੀਂ ਜਾਂਦੀ ਸੀ। ਰਣਵੀਰ ਸਭ ਕੁਝ ਸਮਝਦਾ ਸੀ, ਪਰ ਕੁਝ ਨਹੀਂ ਆਖਦਾ। ਉਸਨੇ ਕੋਸ਼ਿਸ਼ ਕੀਤੀ, ਪਰ ਸਨੇਹਾ ਦੇ ਡਰ ਨੇ ਉਸਨੂੰ ਦੂਰ ਰਹਿਣ ਲਈ ਮਜਬੂਰ ਕਰ ਦਿੱਤਾ। ਇੱਕ ਦਿਨ ਅੰਜਨਾ ਜੀ ਨੇ ਰਣਵੀਰ ਨੂੰ ਸਾਫ਼-ਸਾਫ਼ ਕਿਹਾ, "ਉਸ ਤੋਂ ਦੂਰ ਰਹਿ, ਉਹ ਬਹੁਤ ਛੋਟੀ ਹੈ। ਦੋ ਸਾਲ ਬਾਅਦ ਜਦੋਂ ਵੱਡੀ ਹੋਵੇਗੀ ਤਾਂ ਉਸ ਕੋਲ ਜਾਈਂ।" ਰਣਵੀਰ ਨੇ ਸਿਰ ਝੁਕਾ ਲਿਆ। ਪਰ ਇਨਸਾਨ ਆਖ਼ਰ ਇਨਸਾਨ ਹੀ ਹੁੰਦਾ ਹੈ। ਸਨੇਹਾ ਦੇ ਅੰਦਰ ਵੀ ਬਦਲਾਅ ਆਉਣ ਲੱਗੇ। ਉਹ ਰਣਵੀਰ ਦੀ ਨਰਮੀ, ਉਸ ਦੀ ਚੁੱਪਚਾਪ ਸੇਵਾ ਅਤੇ ਆਪਣੇ ਪ੍ਰਤੀ ਉਸ ਦੇ ਸਤਿਕਾਰ ਨੂੰ ਮਹਿਸੂਸ ਕਰਨ ਲੱਗੀ। ਵਿਆਹ ਦੇ ਛੇ ਮਹੀਨਿਆਂ ਬਾਅਦ ਇੱਕ ਰਾਤ ਸਨੇਹਾ ਨੇ ਪਹਿਲੀ ਵਾਰ ਰਣਵੀਰ ਦੀਆਂ ਅੱਖਾਂ ਵਿੱਚ ਦੇਖਿਆ ਅਤੇ ਉਸ ਨੂੰ ਕੋਈ ਡਰ ਮਹਿਸੂਸ ਨਹੀਂ ਹੋਇਆ। ਉਹ ਰਾਤ ਉਹਨਾਂ ਦੇ ਰਿਸ਼ਤੇ ਦੀ ਪਹਿਲੀ ਸੱਚੀ ਸ਼ੁਰੂਆਤ ਸੀ। ਸਨੇਹਾ ਦੇ ਮਨ ਵਿੱਚ ਰਣਵੀਰ ਲਈ ਜੋ ਡਰ ਉਸ ਦੀ ਸੌਤੇਲੀ ਸੱਸ ਨੇ ਭਰਿਆ ਸੀ, ਉਹ ਹੁਣ ਹੌਲੀ-ਹੌਲੀ ਖ਼ਤਮ ਹੋਣ ਲੱਗਾ। ਰਣਵੀਰ ਨੇ ਕਦੇ ਉਸ ਉੱਤੇ ਹੱਥ ਨਹੀਂ ਸੀ ਚੁੱਕਿਆ, ਨਾ ਹੀ ਕਦੇ ਉੱਚੀ ਆਵਾਜ਼ ਵਿੱਚ ਗੱਲ ਕੀਤੀ, ਨਾ ਹੀ ਉਸ ਨਾਲ ਕੋਈ ਜ਼ਬਰਦਸਤੀ ਕੀਤੀ। ਜਿਸ ਰਾਤ ਸਨੇਹਾ ਨੇ ਪਹਿਲੀ ਵਾਰ ਆਪਣੇ ਪਤੀ ਨੂੰ ਆਪਣੇ ਨੂੰ ਛੂਹਣ ਦੀ ਇਜਾਜ਼ਤ ਦਿੱਤੀ, ਉਸ ਰਾਤ ਉਸਨੇ ਮਹਿਸੂਸ ਕੀਤਾ ਕਿ ਰਣਵੀਰ ਉਹੋ ਜਿਹਾ ਬਿਲਕੁਲ ਨਹੀਂ ਸੀ ਜਿਹੋ ਜਿਹਾ ਉਸ ਨੂੰ ਦੱਸਿਆ ਗਿਆ ਸੀ। ਉਸਨੇ ਦੇਖਿਆ, ਇੱਕ ਇਨਸਾਨ ਜੋ ਸਾਲਾਂ ਤੋਂ ਪਿਆਰ ਅਤੇ ਅਪਣੱਤ ਦਾ ਭੁੱਖਾ ਸੀ। ਸ਼ੁਰੂਆਤੀ ਝਿਜਕ ਤੋਂ ਬਾਅਦ ਸਨੇਹਾ ਹੁਣ ਹੌਲੀ-ਹੌਲੀ ਰਣਵੀਰ ਨਾਲ ਸਹਿਜ ਹੋਣ ਲੱਗੀ। ਪਰ ਕਿਸਮਤ ਫਿਰ ਕਰਵਟ ਲੈਣ ਵਾਲੀ ਸੀ। ਕਰੀਬ ਦੋ ਸਾਲ ਬਾਅਦ ਇੱਕ ਸ਼ਾਮ ਹਵੇਲੀ ਦੇ ਦਰਵਾਜ਼ੇ 'ਤੇ ਇੱਕ ਗੱਡੀ ਆ ਕੇ ਰੁਕੀ।
ਉਸ ਗੱਡੀ ਵਿੱਚੋਂ ਕੇਸ਼ਵ ਉਤਰਿਆ। ਕੇਸ਼ਵ ਨੂੰ ਦੇਖ ਕੇ ਅੰਜਨਾ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਚਿਹਰੇ 'ਤੇ ਮੁਸਕਾਨ ਸੀ। ਕੇਸ਼ਵ ਨੇ ਆਖਿਆ, "ਮਾਂ, ਮੈਂ ਪੜ੍ਹਾਈ ਪੂਰੀ ਕਰ ਲਈ ਹੈ। ਹੁਣ ਮੈਂ ਸਨੇਹਾ ਨੂੰ ਆਪਣੀ ਦੁਲਹਨ ਬਣਾ ਕੇ ਇਸ ਘਰ ਵਿੱਚ ਲਿਆਵਾਂਗਾ। ਮੈਂ ਵਾਅਦਾ ਨਿਭਾਉਣ ਆਇਆ ਹਾਂ।" ਅੰਜਨਾ ਦਾ ਚਿਹਰਾ ਪੀਲਾ ਪੈ ਗਿਆ। ਉਸ ਦੇ ਹੱਥੋਂ ਚਾਹ ਦੀ ਟਰੇ ਡਿੱਗ ਗਈ। ਉਸ ਨੇ ਕਦੇ ਸੋਚਿਆ ਨਹੀਂ ਸੀ ਕਿ ਕੇਸ਼ਵ ਇੰਨੀ ਜਲਦੀ ਘਰ ਵਾਪਸ ਆ ਜਾਵੇਗਾ। ਸਨੇਹਾ, ਜੋ ਹੁਣ ਰਣਵੀਰ ਦੀ ਪਤਨੀ ਦੇ ਰੂਪ ਵਿੱਚ ਇਸ ਘਰ ਵਿੱਚ ਸੀ। ਸਨੇਹਾ ਨੇ ਦੂਰੋਂ ਕੇਸ਼ਵ ਨੂੰ ਦੇਖਿਆ। ਉਸ ਨੂੰ ਦੇਖ ਕੇ ਉਸ ਦੇ ਸਾਹ ਰੁਕ ਗਏ। ਕੇਸ਼ਵ ਨੂੰ ਜਿਵੇਂ ਹੀ ਪਤਾ ਲੱਗਾ ਕਿ ਸੁਨੇਹਾ ਦਾ ਵਿਆਹ ਹੋ ਗਿਆ ਹੈ, ਉਹ ਹੈਰਾਨ ਹੋ ਗਿਆ। "ਪਰ ਕਿਸ ਨਾਲ?" ਉਸ ਨੇ ਗੁੱਸੇ ਨਾਲ ਪੁੱਛਿਆ। ਉਸ ਦੀ ਮਾਂ ਅੰਜਨਾ ਨੇ ਸਿਰ ਝੁਕਾ ਕੇ ਆਖਿਆ, "ਰਣਵੀਰ ਨਾਲ।" ਕੇਸ਼ਵ ਦੇ ਅੰਦਰ ਅੱਗ ਲੱਗ ਗਈ। "ਮਾਂ, ਤੁਸੀਂ ਮੇਰੇ ਨਾਲ ਇੰਜ ਕਿਵੇਂ ਕਰ ਦਿੱਤਾ? ਤੁਸੀਂ ਮੇਰੀ ਸਨੇਹਾ ਦਾ ਵਿਆਹ ਮੇਰੇ ਸੌਤੇਲੇ ਭਰਾ ਨਾਲ ਕਿਉਂ ਕਰ ਦਿੱਤਾ?" ਅੰਜਨਾ ਕੋਲ ਕੋਈ ਜਵਾਬ ਨਹੀਂ ਸੀ। ਉਹ ਸਿਰਫ਼ ਰੋਣ ਲੱਗੀ। ਪਰ ਹੁਣ ਗੱਲ ਸਿਰਫ਼ ਜਜ਼ਬਾਤਾਂ ਦੀ ਨਹੀਂ ਸੀ, ਸੱਚਾਈ ਦੀ ਸੀ। ਸਨੇਹਾ ਅਤੇ ਰਣਵੀਰ ਨੂੰ ਸਾਹਮਣੇ ਬੁਲਾਇਆ ਗਿਆ। ਕੇਸ਼ਵ ਨੇ ਸਨੇਹਾ ਨਾਲ ਅੱਖਾਂ ਮਿਲਾ ਕੇ ਪੁੱਛਿਆ, "ਕੀ ਤੂੰ ਰਣਵੀਰ ਨੂੰ ਪਤੀ ਵਜੋਂ ਸਵੀਕਾਰ ਕਰ ਲਿਆ ਹੈ?" ਸਨੇਹਾ ਦੇ ਬੁੱਲ੍ਹ ਥਰਥਰਾਉਣ ਲੱਗੇ। ਉਸ ਦੇ ਹੱਥ ਰਣਵੀਰ ਵੱਲ ਵਧੇ ਅਤੇ ਉਸ ਨੇ ਆਖਿਆ, "ਹਾਂ, ਮੈਂ ਰਣਵੀਰ ਨੂੰ ਪੂਰੇ ਦਿਲ ਨਾਲ ਆਪਣਾ ਪਤੀ ਮੰਨ ਲਿਆ ਹੈ।" ਇਹ ਸੁਣਦਿਆਂ ਹੀ ਕੇਸ਼ਵ ਦਾ ਦਿਲ ਟੁੱਟ ਗਿਆ। ਉਹ ਚੁੱਪਚਾਪ ਮੁੜਿਆ ਅਤੇ ਬਿਨਾਂ ਕੁਝ ਆਖੇ ਘਰ ਛੱਡ ਕੇ ਚਲਾ ਗਿਆ। ਹੁਣ ਅੰਜਨਾ ਦੇਵੀ ਪੂਰੀ ਤਰ੍ਹਾਂ ਇਕੱਲੀ ਹੋ ਗਈ ਸੀ। ਉਸ ਨੇ ਆਪਣਾ ਬੇਟਾ ਗੁਆ ਲਿਆ ਸੀ ਅਤੇ ਵਹੁਟੀ ਨੂੰ ਕਦੇ ਅਪਣਾਇਆ ਨਹੀਂ। ਰਣਵੀਰ ਹਜੇ ਵੀ ਉੱਥੇ ਹੀ ਸੀ, ਸ਼ਾਂਤ ਅਤੇ ਸਥਿਰ। ਪਰ ਪਹਿਲੀ ਵਾਰ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਸਨੇਹਾ ਨੇ ਉਸ ਦਾ ਹੱਥ ਫੜਿਆ ਅਤੇ ਆਖਿਆ, "ਤੁਸੀਂ ਮੈਨੂੰ ਕਦੇ ਮਜਬੂਰ ਨਹੀਂ ਕੀਤਾ। ਤੁਸੀਂ ਮੈਨੂੰ ਅਪਣਾਇਆ। ਹੁਣ ਮੈਂ ਤੁਹਾਨੂੰ ਕਦੇ ਨਹੀਂ ਛੱਡ ਸਕਦੀ।" ਹੁਣ ਅੰਜਨਾ ਜੀ ਨੇ ਪਹਿਲੀ ਵਾਰ ਦੋਹਾਂ ਤੋਂ ਮੁਆਫ਼ੀ ਮੰਗੀ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਰਿਸ਼ਤੇ ਖ਼ੂਨ ਨਾਲ ਨਹੀਂ, ਵਿਵਹਾਰ ਨਾਲ ਬਣਦੇ ਹਨ। ਜਦੋਂ ਅੰਜਨਾ ਨੂੰ ਸਮਝ ਆਇਆ ਕਿ ਉਸ ਦੀ ਨਫ਼ਰਤ ਨੇ ਉਸ ਨੂੰ ਉਸ ਦੇ ਸਗੇ ਬੇਟੇ ਤੋਂ ਵੀ ਦੂਰ ਕਰ ਦਿੱਤਾ, ਤਾਂ ਉਸ ਦਾ ਦਿਲ ਰੋ ਪਿਆ। ਉਸ ਨੇ ਸਨੇਹਾ ਅਤੇ ਰਣਵੀਰ ਤੋਂ ਮੁਆਫ਼ੀ ਮੰਗੀ, ਪਰ ਉਸ ਦਾ ਦਿਲ ਹਜੇ ਵੀ ਬੇਚੈਨ ਸੀ। ਰਾਤਾਂ ਨੂੰ ਉਸ ਨੂੰ ਨੀਂਦ ਨਹੀਂ ਸੀ ਆਉਂਦੀ। ਬੇਟੇ ਦੀ ਤਸਵੀਰ ਦੇਖ-ਦੇਖ ਕੇ ਉਹ ਰੋਂਦੀ ਰਹਿੰਦੀ ਸੀ। ਸੋਚਦੀ ਕਿ ਮੈਂ ਕਿਉਂ ਨਹੀਂ ਸਮਝਿਆ ਕਿ ਜਿਹੜਾ ਮੁੰਡਾ ਮੇਰੀ ਕੁੱਖ ਦਾ ਨਹੀਂ ਸੀ, ਉਸ ਨੇ ਵੀ ਤਾਂ ਮੇਰੀ ਸੇਵਾ ਕੀਤੀ ਸੀ, ਮੇਰਾ ਸਤਿਕਾਰ ਕੀਤਾ ਸੀ। ਅਤੇ ਮੈਂ ਉਸ ਨੂੰ ਕੀ ਦਿੱਤਾ? ਇੱਧਰ ਸਨੇਹਾ ਅਤੇ ਰਣਵੀਰ ਦੀ ਜ਼ਿੰਦਗੀ ਵਿੱਚ ਹੌਲੀ-ਹੌਲੀ ਸਕੂਨ ਵਾਪਸ ਆਉਣ ਲੱਗਾ। ਸਨੇਹਾ ਪੂਰੀ ਤਰ੍ਹਾਂ ਰਣਵੀਰ ਨਾਲ ਜੁੜ ਗਈ।
ਉਹ ਉਸ ਨੂੰ ਸਿਰਫ਼ ਪਤੀ ਹੀ ਨਹੀਂ, ਸਗੋਂ ਸਾਥੀ, ਸਰਪ੍ਰਸਤ ਅਤੇ ਦੋਸਤ ਵਜੋਂ ਵੀ ਦੇਖਣ ਲੱਗੀ ਸੀ। ਇੱਕ ਦਿਨ ਰਣਵੀਰ ਨੇ ਸਨੇਹਾ ਨੂੰ ਆਖਿਆ, "ਜੇ ਤੇਰੇ ਮਨ ਵਿੱਚ ਮੇਰੇ ਲਈ ਇੱਕ ਪਲ ਦੀ ਵੀ ਘੁਟਨ ਹੋਵੇ ਤਾਂ ਖੁੱਲ੍ਹ ਕੇ ਦੱਸੀਂ। ਮੈਂ ਤੈਨੂੰ ਨਹੀਂ ਰੋਕਾਂਗਾ।" ਸਨੇਹਾ ਮੁਸਕਰਾਈ ਅਤੇ ਬੋਲੀ, "ਹੁਣ ਜੋ ਰਿਸ਼ਤਾ ਦਿਲ ਨਾਲ ਜੁੜ ਗਿਆ ਹੈ, ਉਸ ਨੂੰ ਕੋਈ ਤੋੜ ਨਹੀਂ ਸਕਦਾ, ਨਾ ਹੀ ਮੈਂ।" ਅੰਜਨਾ ਜੀ ਵੀ ਹੌਲੀ-ਹੌਲੀ ਆਪਣੇ ਆਪ ਨੂੰ ਬਦਲਣ ਲੱਗੀ। ਜਦੋਂ ਉਸ ਨੇ ਪਹਿਲੀ ਵਾਰ ਰਣਵੀਰ ਨੂੰ ਬੇਟਾ ਕਹਿ ਕੇ ਸੱਦਿਆ, ਤਾਂ ਰਣਵੀਰ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਇਹ ਉਹ ਸ਼ਬਦ ਸੀ ਜਿਸ ਦਾ ਉਹ ਸਾਲਾਂ ਤੋਂ ਇੰਤਜ਼ਾਰ ਕਰ ਰਿਹਾ ਸੀ। ਛੇ ਮਹੀਨਿਆਂ ਬਾਅਦ ਇੱਕ ਦਿਨ ਖ਼ਬਰ ਆਈ ਕਿ ਕੇਸ਼ਵ ਦਾ ਵਿਆਹ ਹੋ ਰਿਹਾ ਹੈ। ਅੰਜਨਾ ਜੀ ਨੂੰ ਵਿਸ਼ਵਾਸ ਨਹੀਂ ਸੀ ਹੋਇਆ। ਉਸ ਨੇ ਖ਼ੁਦ ਕੇਸ਼ਵ ਨੂੰ ਫ਼ੋਨ ਕੀਤਾ ਅਤੇ ਆਖਿਆ, "ਬੇਟਾ, ਜੇ ਤੂੰ ਨਾਰਾਜ਼ ਹੈ ਤਾਂ ਠੀਕ ਹੈ, ਪਰ ਵਿਆਹ ਵਿੱਚ ਮਾਂ ਨੂੰ ਸੱਦੇਂਗਾ ਨਾ?" ਕੇਸ਼ਵ ਕੁਝ ਦੇਰ ਚੁੱਪ ਰਿਹਾ ਅਤੇ ਫਿਰ ਬੋਲਿਆ, "ਮਾਂ, ਹੁਣ ਤੁਸੀਂ ਮਾਂ ਬਣ ਗਏ ਹੋ ਕਿਉਂਕਿ ਤੁਸੀਂ ਰਣਵੀਰ ਨੂੰ ਅਪਣਾ ਲਿਆ ਹੈ। ਮੈਂ ਆਸ਼ੀਰਵਾਦ ਲੈਣ ਜ਼ਰੂਰ ਆਵਾਂਗਾ।" ਵਿਆਹ ਵਾਲੇ ਦਿਨ ਕੇਸ਼ਵ ਖ਼ੁਦ ਆਇਆ। ਉਸ ਨੇ ਆਪਣੀ ਮਾਂ ਅੰਜਨਾ ਜੀ ਦੇ ਪੈਰ ਛੂਹੇ ਅਤੇ ਸੁਨੇਹਾ ਨੂੰ ਦੁਲਹਨ ਵਾਂਗ ਗਲੇ ਲਗਾਇਆ। "ਦੀਦੀ," ਕੇਸ਼ਵ ਨੇ ਪਹਿਲੀ ਵਾਰ ਸੁਨੇਹਾ ਨੂੰ ਆਖਿਆ। ਸਾਰਾ ਘਰ ਜਜ਼ਬਾਤਾਂ ਵਿੱਚ ਡੁੱਬ ਗਿਆ। ਹੁਣ ਅੰਜਨਾ ਦੇਵੀ ਕੋਲ ਚਾਰ ਬੱਚੇ ਸਨ: ਇੱਕ ਸਗੀ ਬੇਟੀ, ਇੱਕ ਸਗਾ ਬੇਟਾ, ਇੱਕ ਸੌਤੇਲਾ ਬੇਟਾ ਅਤੇ ਇੱਕ ਬੇਟੀ ਜੋ ਵਹੁਟੀ ਬਣ ਕੇ ਆਈ ਸੀ। ਕਈ ਵਾਰ ਸੱਚੇ ਰਿਸ਼ਤੇ ਖ਼ੂਨ ਨਾਲ ਨਹੀਂ, ਦਿਲ ਨਾਲ ਬਣਦੇ ਹਨ। ਜੋ ਸਾਥ ਨਿਭਾਵੇ, ਜੋ ਸਤਿਕਾਰ ਦੇਵੇ, ਉਹੀ ਆਪਣਾ ਹੁੰਦਾ ਹੈ। ਛੋਟਾ ਜਿਹਾ ਸੱਚ ਇਹੀ ਹੈ: ਅਪਣੱਤ, ਪਿਆਰ ਅਤੇ ਮੁਆਫ਼ੀ, ਇਨ੍ਹਾਂ ਨਾਲ ਹੀ ਜ਼ਿੰਦਗੀ ਚੱਲਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।